ਦੋਸਤੋ, ਜਦੋਂ ਬੈਠੇ ਹੁੰਦੇ ਆ ਨਾ ਕਈ ਵਾਰ ਦੋ ਤਿੰਨ ਜਣੇ, ਖਬਰਾਂ ਚੱਲਦੀਆਂ ਤੇ ਖਬਰਾਂ ਸੁਣ ਕੇ ਮਨ ਨੂੰ ਬੜੀ ਠੇਸ ਪਹੁੰਚਦੀ ਹੈ ਵੀ ਸਾਡੇ ਪੰਜਾਬੀ ਖੂਨ ਨੂੰ ਜਾਂ ਪੰਜਾਬੀਆਂ ਨੂੰ ਕੀ ਹੋ ਗਿਆ। ਆਹ ਦੋ ਤਿੰਨ ਦਿਨਾਂ 'ਚ ਬੜੀਆਂ ਖਬਰਾਂ ਆਈਆਂ ਕਿ ਪਰਿਵਾਰਕ ਸਾਂਝ ਹੈ ਕਿਵੇਂ ਟੁੱਟਦੀ ਜਾ ਰਹੀ ਹੈ ਤੇ ਕਿਵੇਂ ਪਰਿਵਾਰਕ ਰਿਸ਼ਤਿਆਂ ਦੇ ਘਾਣ ਹੋ ਰਹੇ ਨੇ। ਥੋੜ੍ਹੇ ਜਿਹੇ ਦਿਨ ਹੋ ਗਏ, ਸੋਚਣ ਵਾਲੀ ਗੱਲ ਹੈ ਵੀ ਇਹ ਪਟਿਆਲਾ ਸਾਈਡ ਤੇ ਦੇਖੋ, ਇੱਕ ਬਜ਼ੁਰਗ ਦੀ ਮਾਰਿਆ ਗਿਆ, ਉਹਨੂੰ ਨਹਿਰ ਦੇ ਵਿੱਚ ਸੁੱਟਿਆ ਗਿਆ। ਸ਼ਾਮਲ ਕੌਣ ਸੀ ਉਹਦੇ ਵਿੱਚ? ਨੂੰਹ, ਪੁੱਤ, ਘਰ ਵਾਲੀ ਤੇ ਧੀ। ਉਹ ਧੀ ਦਾ ਕਿਵੇਂ ਹੀਆ ਪਿਆ ਉਹਨੂੰ ਮਾਰ ਕੇ ਨਹਿਰ 'ਚ ਸੁੱਟਤਾ। ਇੱਕ ਬਠਿੰਡਾ ਸਾਈਡ ਤੇ ਹੈ, ਸੁੱਤਾ ਪਿਆ ਉਹ ਵੱਢਤਾ। ਇੱਕ ਪਿੱਛੇ ਜਿਹੇ ਆਈ ਸੀ, ਸਾਰਿਆਂ ਨੇ ਦੇਖੀ ਆ ਉਹ ਵੀਡੀਓ, ਗੇਮ 'ਚ ਹਾਰ ਗਿਆ 25 ਲੱਖ, ਪਿਓ ਨੂੰ ਕਿਵੇਂ ਦਵਾਈ ਲਿਜਾਣ ਦੇ ਬਹਾਨੇ ਰਸਤੇ 'ਚ ਕੀ ਕਰਤਾ। ਇੱਕ ਆ ਪਰਸੋਂ ਦੀ ਘਟਨਾ ਹੈਗੀ, ਇੱਕ ਕੁੜੀ ਨੇ ਆਪਦੇ ਪ੍ਰੇਮੀ ਨਾਲ ਮਿਲ ਕੇ ਸਗੇ ਚਾਚੇ ਦੇ ਮੁੰਡੇ ਦਾ ਕਤਲ ਕਰਕੇ ਬੋਰੀ 'ਚ ਪਾ ਕੇ ਲਾਸ਼। ਕੱਲ੍ਹ ਉਹਦੀ ਪ੍ਰੈਸ ਵਾਲੇ ਪੱਤਰਕਾਰਾਂ ਨੇ ਉਹਨੂੰ ਪੁੱਛਿਆ ਵੀ ਤੈਨੂੰ ਕੋਈ ਅਫਸੋਸ ਆ? ਮੈਨੂੰ ਤਾਂ ਕੋਈ ਅਫਸੋਸ ਹੀ ਨਹੀਂ। ਉਲਟਾ ਉਹ 'ਤੇ ਇਲਜ਼ਾਮ ਲਾਉਂਦੀ ਸੀ, ਕਹਿੰਦੀ ਮੈਨੂੰ ਤਾਂ ਅਫਸੋਸ ਹੀ ਨਹੀਂ। ਯਾਰ ਦੇਖੋ ਕੀ ਹੋ ਗਿਆ ਸਾਡੇ। ਸਭ ਤੋਂ ਜਿਹੜੀ ਮੇਨ ਗੱਲ ਹੈ, ਇਹ ਸਿੱਖ ਕਮਿਊਨਿਟੀ 'ਚ ਜ਼ਿਆਦਾ ਹੈ। ਕਾਰਨ ਕੀ ਹੈ? ਖੁਦਕੁਸ਼ੀਆਂ ਦਾ ਰੁਝਾਨ ਵੱਧ ਗਿਆ, ਨਸ਼ੇ ਦਾ ਰੁਝਾਨ ਵੱਧ ਗਿਆ, ਕਤਲਾਂ ਦਾ ਰੁਝਾਨ ਵੱਧ ਗਿਆ। ਇਹੋ ਗੱਲ ਤਾਂ ਪਰਿਵਾਰ ਦੇ ਜੀਆਂ ਨੂੰ ਕਤਲ ਕਰਨਾ, ਕਿੱਥੇ ਸੁਰੱਖਿਅਤ ਰਹੂ ਬੰਦਾ? ਜੇ ਕਿਸੇ ਨਾਲ ਬਾਹਰ ਅੰਦਰ ਕੋਈ ਗੱਲਬਾਤ ਹੈਗੀ ਤਾਂ ਉਦੋਂ ਪਾਸਾ ਵੱਟ ਨੂੰ ਦੱਸੋ, ਪਤਨੀ ਤੋਂ, ਬੱਚਿਆਂ ਤੋਂ, ਪੁੱਤ ਤੋਂ, ਪਿਓ ਤੋਂ, ਕਿ ਕਿੱਥੇ ਬਚਤ ਰੱਖੂਗਾ ਯਾਰ? ਕੋਈ ਪਿਓ ਪੁੱਤ ਨੂੰ ਮਾਰੀ ਜਾਂਦਾ, ਕੋਈ ਪੁੱਤ ਪਿਓ ਨੂੰ ਮਾਰੀ ਜਾਂਦਾ, ਕੋਈ ਧੀ, ਯਾਰ ਧੀ ਵਾਲੀ ਤਾਂ ਬੜੀ ਵੱਡੀ ਇਹ ਗੱਲ ਹੈ ਵੀ ਇੱਕ ਧੀ ਦਾ ਕਿਵੇਂ ਹੀਆ ਪੈਂਦਾ ਇੱਕ ਆਪਣੇ ਪਿਓ ਨੂੰ ਮਾਰਦਾ। ਪੁੱਤ ਦਾ ਵੀ ਨਹੀਂ, ਰਿਸ਼ਤੇ ਤਾਂ ਸਾਰੇ ਬਰਾਬਰ ਨੇ। ਸਾਡੇ ਬੁੱਧੀਜੀਵੀਆਂ ਨੂੰ ਇਸ ਤੇ ਵਿਸ਼ਲੇਸ਼ਣ ਕਰਨਾ ਚਾਹੀਦਾ ਵੀ ਇਹਨਾਂ ਨੂੰ ਗਾਈਡੈਂਸ ਕੋਈ ਦੇਣੀ ਚਾਹੀਦੀ ਹੈ ਵੀ ਸਿੱਖ ਕਮਿਊਨਿਟੀ 'ਚ ਕਿਉਂ ਇਹੋ ਜ਼ਿਆਦਾ। ਆਪਾਂ ਇਹ ਨਹੀਂ ਕਹਿੰਦੇ ਦੂਜੀ ਕਮਿਊਨਿਟੀ 'ਚ ਹੋਵੇ, ਕਿਤੇ ਵੀ ਨਾ ਹੋਵੇ। ਜਿਹੜੇ ਬਾਪ ਨੇ ਇੱਕ ਬੱਚੇ ਨੂੰ ਗੋਦੀ ਚੱਕ ਕੇ ਕਢਾਇਆ ਹੁੰਦਾ, ਉਂਗਲ ਫੜ ਕੇ ਕਢਾਇਆ ਹੁੰਦਾ, ਉਹਦਾ ਗੰਦ ਮੰਦ ਵੀ ਧੋਤਾ ਹੁੰਦਾ, ਫਿਰ ਉਹੀ ਯਾਰ ਹੈ ਤਾਂ ਇਹ ਸੋਚਣ ਵਾਲੀ ਗੱਲ, ਇਹ ਬਹੁਤ ਹੀ ਗੰਭੀਰ ਮੁੱਦਾ। ਮੈਂ ਤਾਂ ਇਹ ਕਹੂੰਗਾ ਵੀ ਨਸ਼ਿਆਂ ਨਾਲੋਂ ਵੀ ਮਾੜਾ ਰੁਝਾਨ ਹੈ।
ਨਸ਼ਾ ਖਾ ਕੇ ਬੰਦਾ ਡਿੱਗ ਪਊਗਾ, ਹੋਰ ਕਰ ਲਊ, ਜੋ ਉਹ ਹੈ ਤਾਂ ਉਹ ਵੀ ਮਾੜੀ ਗੱਲ ਹੈ, ਪਰ ਉਹ ਤੋਂ ਵੀ ਖਤਰਨਾਕ ਰੁਝਾਨ ਹੈ ਇਹ। ਇਸ ਤਰ੍ਹਾਂ ਦਾ ਫਿਰ ਆਪਣੀ ਸਿੱਖ ਕਮਿਊਨਿਟੀ 'ਚ ਰਹਿ ਕੀ ਗਿਆ? ਕੁਛ ਖੁਦਕੁਸ਼ੀਆਂ ਨਾਲ ਮਰੀ ਜਾਂਦੇ ਆ। ਦੇਖੋ, ਟੌਪਰ ਇੱਕ ਨਵਦੀਪ ਸੀਗਾ ਮੁੰਡਾ, ਡਾਕਟਰ, MD ਕਰ ਰਿਹਾ ਸੀ ਦਿੱਲੀ ਦੇ ਵਿੱਚ, ਉਹਦੇ ਕਹਿੰਦੇ ਖੁਦਕੁਸ਼ੀ ਕਰ ਲਈ, ਪਰ ਹੋ ਕੁਝ ਵੀ ਸਕਦਾ ਹੈਗਾ। ਇਹ ਆਪਾਂ ਨੂੰ ਪਰੋਸਿਆ ਇਸ ਤਰ੍ਹਾਂ ਦਾ ਜਾ ਰਿਹਾ ਹੈ ਸੋਸ਼ਲ ਮੀਡੀਆ ਤੇ ਜਾਂ ਹੋਰ ਤੇ, ਆਪਾਂ ਨੂੰ ਗਾਈਡ ਹੀ ਇਸ ਤਰ੍ਹਾਂ ਦੀ, ਗਾਈਡੈਂਸ ਇਸ ਤਰ੍ਹਾਂ ਦੀ ਮਿਲ ਰਹੀ ਹੈ। ਸੋ ਇਹਨਾਂ ਮਸਲਿਆਂ ਤੇ ਸਾਡੇ ਬੁੱਧੀਜੀਵੀਆਂ ਨੂੰ, ਸਿੱਖ ਬੁੱਧੀਜੀਵੀਆਂ ਨੂੰ, ਪ੍ਰਚਾਰਕਾਂ ਨੂੰ ਕੋਈ ਨਾ ਕੋਈ ਤਾਂ ਇਹਨਾਂ ਨੂੰ ਸੁਝਾਅ ਦੇਣਾ ਚਾਹੀਦਾ, ਤੇ ਨਹੀਂ ਤਾਂ ਪਰਿਵਾਰਾਂ ਦੇ ਪਰਿਵਾਰ ਖਤਮ। ਹੁਣ ਇੱਕ ਅੱਧਾ ਇਕੱਲਾ ਇਕੱਲਾ ਬੱਚਾ ਹੁੰਦਾ ਹੈਗਾ, ਦੂਜੇ ਕੋਈ ਉਹਨੂੰ ਗੜਬੜ ਕਰਤੀ, ਪਿਓ ਨੂੰ ਕੀ ਪਿਓ ਨੂੰ ਮਾਰਤਾ, ਕਿਸੇ ਪੁੱਤ ਨੂੰ ਮਾਰਤਾ, ਕਿਸੇ ਜਨਾਨੀ, ਯਾਰ ਕੀ ਕਿਤੋਂ ਸੇਫ ਰਹੂਗਾ ਬੰਦਾ? ਸਾਰੀ ਚੀਜ਼ ਪਰਿਵਾਰ ਦੇ ਵਿੱਚ ਖਾਣੀ ਪੀਣੀ, ਬਹਿਣਾ ਉੱਠਣਾ। ਤੇ ਸੋ ਬਈ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ। ਬੜੀਆਂ ਇਹ ਦੁਖਦਾਈ ਘਟਨਾਵਾਂ ਵਾਪਰ ਰਹੀਆਂ, ਜਿਹੜੀਆਂ ਕਿ ਦਿਲ ਨੂੰ ਝੰਜੋੜਦੀਆਂ। ਘਟਨਾ ਚਾਹੇ ਕਿਤੇ ਵੀ ਹੁੰਦੀ ਹੈ, ਜਦੋਂ ਕਿਸੇ ਦੇ ਪਰਿਵਾਰ ਦੇ ਰਿਸ਼ਤੇ, ਪਰਵਾਰਕ ਰਿਸ਼ਤੇ ਦਾ ਘਾਣ ਹੁੰਦਾ ਜਾਂ ਕਤਲ ਹੁੰਦਾ ਹੈਗਾ, ਮਹਿਸੂਸ ਤਾਂ ਬੰਦਾ ਜਿਹੜਾ ਸੋਚਣ ਵਾਲਾ ਬੰਦਾ ਮਹਿਸੂਸ ਤਾਂ ਕਰਦਾ ਵੀ ਯਾਰ ਇਹਨੇ ਕੀ ਕੀਤਾ। ਆਲੇ ਦੁਆਲੇ ਆਪਣੇ ਦੇਖਦੇ ਹਾਂ ਆਪਾਂ ਰੋਜ਼। ਤੇ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਜੀ। ਧੰਨਵਾਦ।